ਗੁਰੂ ਨਗਰੀ ਦੇ ਵਿੱਚ ਆਏ ਦਿਨ ਬਲਾਸਟ ਦੇ ਵਾਰਦਾਤ ਜੇ ਕਹਿ ਲਈਏ ਤਾਂ ਬਹੁਤ ਜ਼ਿਆਦਾ ਦਿਖਾਈ ਦੇ ਰਹੀ ਹੈ ਕਿ ਹੁੰਦਾ ਹੈ, ਜਾਂ ਇਸ ਤੋਂ ਇਲਾਵਾ ਕਹਿ ਲਈਏ ਕਿ ਪ੍ਰਸ਼ਾਸਨ ਵੱਲੋਂ ਜਾਂ ਸਰਕਾਰ ਵੱਲੋਂ ਇੱਕ ਨਿਵੇਕਲਾ ਕੰਮ ਇਹ ਵੀ ਕੀਤਾ ਜਾ ਰਿਹਾ ਕਿ ਜਿਹੜੇ ਨਸ਼ੇ ਦੇ ਸੌਦਾਗਰ ਹੈਗੇ ਨੇ ਉਹਨਾਂ ਦੇ ਉੱਤੇ ਵੱਡੀ ਕਾਰਵਾਈ ਹੋ ਰਹੀ ਹੈ। ਤਾਂ ਉੱਥੇ ਹੀ ਹੁਣ ਇੱਕ ਨਵੇਂ ਆਦੇਸ਼ ਹੋ ਚੁੱਕੇ ਨੇ ਪੰਜਾਬ ਪੁਲਿਸ ਨੂੰ, ਟ੍ਰੈਫਿਕ ਪੁਲਿਸ ਨੂੰ ਕਿ ਜਿਹੜੇ ਗੁਰੂ ਘਰ ਨੂੰ ਜਾਣ ਵਾਲੇ ਰਸਤੇ ਹੈ, ਸ਼ੱਕੀ ਇਨਸਾਨ ਮਿਲਦਾ ਤਾਂ ਉਸ ਦੇ ਉੱਤੇ ਜਿਹੜੀ ਢੁਕਵੀਂ ਕਾਰਵਾਈ ਕਰਨ ਦੇ ਆਰਡਰ ਜਿਹੜੇ ਹੋ ਚੁੱਕੇ ਨੇ। ਤਾਂ ਸਾਡੇ ਨਾਲ ਆਲਾ ਅਧਿਕਾਰੀ ਮੌਜੂਦ ਨੇ। ਤਾਂ ਸਰ, ਜਿਸ ਤਰ੍ਹਾਂ ਦੇ ਨਾਲ ਗੁਰੂ ਨਗਰੀ ਦੇ ਵਿੱਚ ਲਗਾਤਾਰ ਬਲਾਸਟ ਦੀਆਂ ਵਾਰਦਾਤਾਂ ਵੱਧ ਰਹੀਆਂ, ਹਾਲਾਂਕਿ ਪੁਲਿਸ ਐਨਕਾਊਂਟਰ ਵੀ ਕਰ ਰਹੀ ਹੈ, ਤਾਂ ਹੁਣ ਕੀ ਖਾਸ ਤੌਰ ਦੇ ਉੱਤੇ ਆਦੇਸ਼ ਹੋ ਚੁੱਕੇ ਨੇ? ਕਿਉਂਕਿ ਇਹ ਰਸਤਾ ਜਿਹੜਾ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜਾਂਦਾ, ਜੇਕਰ ਕੋਈ ਸ਼ਰਾਰਤੀ ਅਨਸਰ ਲੱਭਦਾ ਤਾਂ ਉੱਤੇ ਮੌਕੇ ਤੇ ਕਾਰਵਾਈ ਹੋ ਰਹੀ ਹੈ।
ਦੇਖੋ ਜੀ, ਮਾਨਯੋਗ ਸੀਪੀ ਸਾਹਿਬ ਔਰ ਸਾਡੇ ਮਾਨਯੋਗ ਏਡੀਸੀਪੀ ਟ੍ਰੈਫਿਕ ਸਾਹਿਬ ਬਹੁਤ ਜ਼ਿਆਦੀਆਂ ਮਤਲਬ ਸਾਨੂੰ ਸਖਤ ਹਦਾਇਤਾਂ ਨੇ, ਤੇ ਜੋ ਤੁਸੀਂ ਕਹਿ ਰਹੇ ਜੇ ਉਸ ਦੇ ਹਿਸਾਬ ਨਾਲ ਤੁਸੀਂ ਦੇਖੋ ਸ਼ਹਿਰ ਦੇ ਵਿੱਚ ਹਰ ਚੌਂਕ ਦੇ ਵਿੱਚ ਨਾਕਾਬੰਦੀ ਹੋਈ ਹੈ ਔਰ ਹਰ ਰੋਜ਼ ਜਿਹੜੀ ਆ ਪੁਲਿਸ ਜਿਹੜੀ ਆ ਲਾ ਐਂਡ ਆਰਡਰ ਵੀ ਔਰ ਟ੍ਰੈਫਿਕ ਪੁਲਿਸ ਵੀ ਬਹੁਤ ਜ਼ਿਆਦਾ ਸ਼ਹਿਰ ਦੇ ਵਿੱਚ ਆਪਣੇ ਸੁਚੱਜੇ ਢੰਗ ਨਾਲ ਜਿਹੜੀ ਨਾਕਾਬੰਦੀ ਕਰਕੇ ਚੈਕਿੰਗ ਕਰਦੇ ਆ ਕਿ ਕੋਈ ਵੀ ਸ਼ਹਿਰ ਦੇ ਵਿੱਚ ਜਿੱਦਾਂ ਕੋਈ ਵੀ ਗਲਤ ਅਨਸਰ ਜਿਹੜਾ ਵਾ ਉਹ ਨਾ ਆਵੇ। ਹਰ ਇੱਕ ਵਹੀਕਲ ਦੀ ਵੀ ਚੈਕਿੰਗ ਹੋ ਰਹੀ ਆ ਔਰ ਸਾਰਾ ਸ਼ਹਿਰ ਦੇ ਵਿੱਚ ਚੱਪੇ ਚੱਪੇ ਤੇ ਜਿਹੜੀ ਸਾਰੀ ਪੁਲਿਸ ਜਿਹੜੀ ਆ ਉਹ ਖਿਲਰੀ ਹੋਈ ਹੈ।
ਕਿਉਂਕਿ ਜਿਸ ਤਰ੍ਹਾਂ ਦੇ ਨਾਲ ਇਹ ਜੋ ਰਸਤਾ ਹੈ ਬਹੁਤ ਇੰਪੋਰਟੈਂਟ ਰਸਤਾ ਕਹਿ ਸਕਦੇ ਹਾਂ, ਕਿਉਂਕਿ ਗੁਰੂ ਘਰ ਨੂੰ ਜਾਂਦਾ ਰਸਤਾ ਹੈਗਾ, ਤਾਂ ਇਸੇ ਰਾਹ ਤੋਂ, ਇਸੇ ਪੁਲ ਤੋਂ ਲੱਖਾਂ ਦੀ ਤਾਦਾਦ ਤੇ ਸੰਗਤ ਗੁਰੂ ਘਰ ਵਿਖੇ ਨਤਮਸਤਕ ਹੋਣ ਵਾਸਤੇ ਪਹੁੰਚਦੀ ਹੈ। ਤਾਂ ਇੱਥੇ ਵਿਸ਼ੇਸ਼ ਤੌਰ ਤੇ ਨਾਕਾ ਲਾਉਣ ਦਾ ਕੀ ਕਾਰਨ ਕਹਿ ਸਕਦੇ ਹਾਂ ਆਪਾਂ?
ਦੇਖੋ, ਮਾਨਯੋਗ ਸੀਪੀ ਸਾਹਿਬ ਔਰ ਏਡੀਸੀਪੀ ਟ੍ਰੈਫਿਕ ਸਾਹਿਬ ਵੱਲੋਂ ਬਹੁਤ ਜ਼ਿਆਦਾ ਸਖਤ ਹਦਾਇਤ ਆ ਕਿ ਜਿਹੜੀ ਕੋਈ ਬਾਹਰ ਦੀ ਗੱਡੀ ਜਾਂ ਕੋਈ ਸ਼ਰਧਾਲੂ ਜਿਹੜੇ ਮੱਥਾ ਟੇਕਣ ਆਉਂਦੇ ਆ, ਬਾਹਰ ਦੀ ਗੱਡੀ ਕਿਸੇ ਦਾ ਵੀ ਜਿਹੜਾ ਵਾ ਉਹ ਚਲਾਨ ਨਹੀਂ ਕਰਨਾ। ਮੈਂ ਔਰ ਆਪਣੇ ਮੈਂ ਤਾਂ ਆਪਣੇ ਜ਼ੋਨ ਦੇ ਵਿੱਚ ਸਾਰੇ ਮੁਲਾਜ਼ਮਾਂ ਨੂੰ, ਆਪਣੇ ਟ੍ਰੈਫਿਕ ਵਾਲਿਆਂ ਨੂੰ ਕਿਹਾ ਹੀ ਆ, ਲੇਕਿਨ ਸਾਡੇ ਸਾਰੀ ਟ੍ਰੈਫਿਕ ਨੂੰ ਇਹਦੇ ਟਾਈਮ ਦੇ ਟਾਈਮ ਜਿਹੜੀ ਆ ਨਾ ਮੀਟਿੰਗ ਕਰਕੇ ਕਿਹਾ ਜਾਂਦਾ ਕਿ ਸ਼ਰਧਾਲੂਆਂ ਦੀਆਂ ਜਿਹੜੀਆਂ ਗੱਡੀਆਂ ਬਾਹਰ ਦੇ ਨੰਬਰ ਵਾਲੀਆਂ ਆਉਂਦੀਆਂ ਉਹਨਾਂ ਦਾ ਕਿਸੇ ਦਾ ਚਲਾਨ ਨਹੀਂ ਕਰਨਾ। ਔਰ ਇੱਕ ਤੁਹਾਡੇ ਮਾਧਿਅਮ ਰਾਹੀਂ ਮੈਂ ਇਹ ਵੀ ਦੱਸਣਾ ਚਾਹੁੰਦਾ ਕਿ ਉਹਨਾਂ ਦੀ ਚੈਕਿੰਗ ਜ਼ਰੂਰ ਕਰ ਲਈਦੀ ਆ ਔਰ ਉਹਨਾਂ ਨੂੰ ਸਮਝਾਈਦਾ ਵੀ ਆ, ਜੇ ਕੋਈ ਜਿੱਦਾਂ ਕੋਈ ਗਲਤ ਜਾਂ ਉਹਨਾਂ ਦੇ ਕਾਗਜ਼ ਪੱਤਰ ਨਹੀਂ, ਤੇ ਮਤਲਬ ਸ਼ਰਧਾਲੂ ਜਦੋਂ ਮੱਥਾ ਟੇਕ ਕੇ ਆਉਂਦੇ ਆ ਫਿਰ ਚੈਕਿੰਗ ਕਰਕੇ ਉਹਨਾਂ ਨੂੰ ਨਾ ਬਰੀਫ ਕਰ ਦਈਦਾ ਕਿ ਆਪਣੇ ਕਾਗਜ਼ ਪੱਤਰ ਜਿਹੜੇ ਉਹ ਪੂਰੇ ਰੱਖੋ ਜਦੋਂ ਸ਼ਹਿਰ ਦੇ ਵਿੱਚ ਚੱਲਣਾ। ਪਰ ਸ਼ਰਧਾਲੂਆਂ ਨੂੰ ਮੱਥਾ ਟੇਕਣ ਆਇਆਂ ਨੂੰ ਮਤਲਬ ਇਹ ਨਹੀਂ ਵੀ ਚਲਾਨ ਹੋਊਗਾ, ਉਹਨਾਂ ਨੂੰ ਬਰੀਫ ਜ਼ਰੂਰ ਕਰ ਦਈਦਾ ਕਿ ਆਪਣੇ ਜਿਹੜੇ ਆ ਕਾਗਜ਼ ਪੱਤਰ ਜ਼ਰੂਰ ਰੱਖੋ, ਕੋਈ ਮਤਲਬ ਤੁਹਾਡਾ ਕੋਈ ਚਲਾਨ ਨਾ ਹੋ ਸਕੇ।
ਸਰ, ਜਿੱਦਾਂ ਦੇ ਹਾਲਾਤ ਹੋ ਚੁੱਕੇ ਨੇ, ਹਾਲਾਂਕਿ ਪੁਲਿਸ ਬਹੁਤ ਵਧੀਆ ਕੰਮ ਕਰ ਰਹੀ ਹੈ, ਰੋਲ ਨਿਭਾ ਰਹੀ ਹੈ, ਲੇਕਿਨ ਜੇਕਰ ਕੋਈ ਸ਼ਰਾਰਤੀ ਅਨਸਰ ਇਹਨਾਂ ਰਾਹਾਂ ਦੇ ਉੱਤੇ ਮਿਲਦਾ ਹੈ ਤਾਂ ਉਸ ਦੇ ਉੱਤੇ ਮੌਕੇ ਤੇ ਕਾਰਵਾਈ ਕਰਨ ਦੇ ਆਦੇਸ਼ ਹੋ ਚੁੱਕੇ ਆ।
ਬਿਲਕੁਲ ਜੀ, ਬਿਲਕੁਲ।
ਮਾਨਯੋਗ ਸੀਪੀ ਸਾਹਿਬ ਵੱਲੋਂ ਸਾਡੇ ਔਰ ਏਡੀਸੀਪੀ ਟ੍ਰੈਫਿਕ ਸਾਹਿਬ ਵੱਲੋਂ ਜਿਹੜਾ ਵੀ ਕੋਈ ਇਦਾਂ ਦਾ ਕੋਈ ਅਨਸਰ, ਗਲਤ ਅਨਸਰ ਹੁੰਦਾ ਜਾਂ ਕੋਈ ਮਤਲਬ ਉਹਨਾਂ ਤੇ ਬਿਲਕੁਲ ਜਿਹੜੀ ਆ ਉਹ ਪੁਲਿਸ ਵੱਲੋਂ ਕਾਰਵਾਈ ਕੀਤੀ ਜਾ ਰਹੀ ਆ, ਔਰ ਸਾਡੀ ਟ੍ਰੈਫਿਕ ਪੁਲਿਸ ਵੀ ਜਿਹੜੀ ਆ ਉਹ ਜੋ ਮਤਲਬ ਬਣਦੀ ਕਾਰਵਾਈ, ਉਹਦਾ ਚਲਾਨ ਜਿਹੜਾ ਬਿਲਕੁਲ ਹੁੰਦਾ।
ਅੱਗੇ ਨਾਲੋਂ ਪੁਲਿਸ ਹੋਰ ਅਲਰਟ ਹੋ ਗਈ ਹੈ।
ਮੈਂ ਕਹਿੰਦਾ ਜੀ ਬਿਲਕੁਲ, ਰਾਤ ਦਿਨ ਸਾਡੀ ਜਿਹੜੀ ਆ ਉਹ ਚੈਕਿੰਗ ਔਰ ਨਾਕੇ ਲਗਾਏ ਜਾਂਦੇ ਆ, ਰਾਤ ਨੂੰ ਵੱਖਰੇ ਲਾਏ ਜਾਂਦੇ ਆ, ਦਿਨ ਦੇ ਵਿੱਚ ਵੀ ਸਾਰਾ ਦਿਨ ਜਿਹੜੀ ਆ ਉਹ ਪੁਲਿਸ ਆਪਣੀ ਬੜੀ ਸੁਚੇਤ ਹੋ ਕੇ ਡਿਊਟੀ ਕਰ ਰਹੀ ਹੈ।
ਜੀ, ਤਾਂ ਮੈਂ ਆਪਣੇ ਸਹਿਯੋਗੀ ਨੂੰ ਕਹੂੰਗਾ ਕਿ ਲਗਾਤਾਰ ਤਸਵੀਰਾਂ ਸਾਂਝੀਆਂ ਕੀਤੀਆਂ ਜਾਣ, ਕਿਸ ਤਰ੍ਹਾਂ ਦੇ ਨਾਲ ਜਿਹੜੀ ਚੈਕਿੰਗ ਲਗਾਤਾਰ ਚੱਲ ਰਹੀ ਹੈ। ਤਾਂ ਕਿਸੇ ਨੂੰ ਵੀ ਜੇ ਕੋਈ ਸ਼ਰਾਰਤੀ ਅਨਸਰ ਲੱਭਦਾ ਜਾਂ ਕੋਈ ਵੀ ਕੋਈ ਰੂਲ ਰੈਗੂਲੇਸ਼ਨ ਤੋੜਦਾ ਤਾਂ ਉਸ ਨੂੰ ਖਿਲਾਰ ਕੇ ਉਸ ਦੀ ਜਿਹੜੀ ਆ ਪੂਰਨ ਤੌਰ ਦੇ ਉੱਤੇ ਚੈਕਿੰਗ ਕੀਤੀ ਜਾਂਦੀ ਆ, ਕਿਉਂਕਿ ਲਗਾਤਾਰ ਬਲਾਸਟ ਹੋਣਾ ਬਹੁਤ ਹੀ ਮੰਦਭਾਗੀ ਗੱਲ ਹੈ, ਕਿਉਂਕਿ ਗੁਰੂ ਨਗਰੀ ਦੇ ਵਿੱਚ ਦਸ ਤੋਂ ਜ਼ਿਆਦਾ ਬਲਾਸਟ ਜਿਹੜੇ ਹੋ ਚੁੱਕੇ ਨੇ। ਤਾਂ ਉੱਥੇ ਹੀ ਇਹ ਜੋ ਮੁਲਾਜ਼ਮ ਨੇ ਉਹਨਾਂ ਵੱਲੋਂ ਲਗਾਤਾਰ ਡਿਊਟੀ ਨਿਭਾਈ ਜਾ ਰਹੀ ਹੈ। ਤਾਂ ਸਰ, ਹੋਰ ਕੀ ਖਾਸ ਇੰਤਜ਼ਾਮ ਜਿਹੜੇ ਕੀਤੇ ਗਏ ਪੰਜਾਬ ਪੁਲਿਸ ਵੱਲੋਂ?
ਹਾਂ, ਇੱਕ ਮੈਂ ਤੁਹਾਡੇ ਮਾਧਿਅਮ ਰਾਹੀਂ ਇਹ ਦੱਸਣਾ ਚਾਹੁੰਦਾ ਕਿ ਹੁਣ ਮਾਨਯੋਗ ਸਾਡੇ ਹਾਈ ਕੋਰਟ ਵੱਲੋਂ ਜਿਹੜੇ ਆ ਇਹ ਸਾਨੂੰ ਟ੍ਰੈਫਿਕ ਨੂੰ ਡਾਇਰੈਕਸ਼ਨ ਆਈ ਆ ਕਿ ਜਿਹੜੇ ਲੇਡੀਜ਼ ਆ ਉਹ ਜਿਹੜੇ ਬਿਨਾਂ ਹੈਲਮਟ ਤੋਂ ਮਤਲਬ ਕਿ ਉਹਨਾਂ ਦੇ ਵੀ ਚਲਾਨ ਹੋਣਗੇ। ਇਹ ਜ਼ਰੂਰੀ ਮੈਂ ਦੱਸਣਾ ਚਾਹੁੰਦਾ ਵੀ ਔਰ ਪ੍ਰੈਸ ਦੇ ਰਾਹੀਂ ਵੀ ਇਹ ਮਤਲਬ ਤੁਹਾਡੇ ਮਾਧਿਅਮ ਰਾਹੀਂ ਹਦਾਇਤ ਸਾਰਿਆਂ ਨੂੰ ਅਪੀਲ ਕਰਦੇ ਆ ਲੇਡੀਜ਼ ਨੂੰ ਕਿ ਉਹ ਵੀ ਆਪਣਾ ਜਦੋਂ ਟੂ ਵੀਲਰ ਤੇ ਚੱਲਣਾ ਤੇ ਆਪਣਾ ਹੈਲਮਟ ਪਾਉਣ, ਨਹੀਂ ਤੇ ਉਹਨਾਂ ਦਾ ਵੀ ਚਲਾਨ ਜਿਹੜਾ ਵਸ਼ ਹੋਏਗਾ।
ਤਾਂ ਜ਼ਰੂਰ ਜਿੱਥੇ ਕਿ ਜਿਹੜੇ ਸ਼ਰਾਰਤੀ ਅਨਸਰਾਂ ਉੱਤੇ ਨਿਗਾਹ ਰੱਖੀ ਜਾ ਰਹੀ ਹੈ, ਉੱਥੇ ਹੀ ਹੁਣ ਪੰਜਾਬ ਪੁਲਿਸ ਨੂੰ ਖਾਸ ਹਦਾਇਤਾਂ ਵੀ ਮਿਲ ਚੁੱਕੀਆਂ ਨੇ ਕਿ ਜਿਹੜੀਆਂ ਲੇਡੀਜ਼ ਹੈਗੀਆਂ ਨੇ ਉਹ ਵੀ ਜਿਹੜਾ ਹੈਲਮਟ ਪਾ ਕੇ ਚੱਲਣ। ਅਗਰ ਕਿਸੇ ਵੱਲੋਂ ਹੈਲਮਟ ਨਹੀਂ ਪਾਇਆ ਹੋਊਗਾ ਤਾਂ ਉਸ ਦੇ ਉੱਤੇ ਜਿਹੜੀ ਕਾਨੂੰਨੀ ਕਾਰਵਾਈ, ਬਣਦੀ ਕਾਰਵਾਈ ਕੀਤੀ ਜਾਏਗੀ। ਤਾਂ ਉਸ ਦੇ ਨਾਲ ਨਾਲ ਜਿਹੜੇ ਸ਼ਰਾਰਤੀ ਅਨਸਰ ਨੇ ਜੋ ਮਾਹੌਲ ਖਰਾਬ ਕਰਨਾ ਚਾਹੁੰਦੇ ਨੇ, ਤਾਂ ਉਹਨਾਂ ਦੇ ਉੱਤੇ ਵੀ ਖਾਸ ਨਿਗਰਾਨੀ ਜਿਹੜੀ ਹੁਣ ਪੰਜਾਬ ਪੁਲਿਸ ਵੱਲੋਂ ਰੱਖੀ ਜਾ ਰਹੀ ਹੈ। ਕੈਮਰਾਮੈਨ ਸੰਦੀਪ ਕੁਮਾਰ ਦੇ ਨਾਲ ਅਕਸ਼ੇ ਸੁਨਕ, ਜਗਬਾਨੀ ਟੀਵੀ, ਸ਼੍ਰੀ ਅੰਮ੍ਰਿਤਸਰ ਸਾਹਿਬ।